ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਆਏ ਜੀ ਪਿੰਡ ਪਚਾਦਾ। ਸੋ ਸੰਗਤ ਨੇ ਜੋ ਆਪਾਂ ਕੱਲ ਵੀ ਪਿੰਡ ਵੇਰੇ ਦੇ ਵਿੱਚ ਸੌਦਾ ਦੇ ਕੇ ਆਏ ਸੀ ਗਰੀਬ ਪਰਿਵਾਰ ਨੂੰ। ਸੋ ਸੰਗਤ ਕਾਫੀ ਸੰਗਤ ਨੇ ਆਖਿਆ ਸੀ ਕਿ ਇਸ ਪਿੰਡ ਵਿੱਚ ਵੀ ਇੱਕ ਗਰੀਬ ਪਰਿਵਾਰ ਆ, ਸੋ ਛੋਟੇ ਛੋਟੇ ਬੱਚੇ ਨੇ ਜੋ ਅੰਮ੍ਰਿਤਧਾਰੀ ਨੇ, ਗੁਰਬਾਣੀ ਪੜ੍ਹਨ ਵਾਲੇ। ਤੇ ਸੰਗਤ ਦੇ ਕਹਿਣ ਤੇ, ਕਿਉਂਕਿ ਜਿਹੜਾ ਉਹਨਾਂ ਦਾ ਪਿਤਾ ਆ ਉਹ ਥੋੜਾ ਜਿਹਾ ਦਿਮਾਗੀ ਅਪਸੈਟ ਆ ਤੇ ਉਹਨਾਂ ਨੂੰ ਕੋਈ ਜ਼ਿਆਦਾ ਸਮਝ ਨਹੀਂ ਲੱਗਦੀ ਤੇ ਕਮਾਉਣ ਵਾਲਾ ਕੋਈ ਨਹੀਂ ਹੈਗਾ। ਇਸ ਕਰਕੇ ਆਪਾਂ ਇਹ ਗਰੀਬ ਪਰਿਵਾਰ ਨੂੰ ਜੋ Khalsa Sewa Trust ਬਟਾਲਾ ਮੁੱਖ ਸੇਵਾਦਾਰ ਭਾਈ ਕੁਲਵੀਰ ਸਿੰਘ ਯੂਕੇ ਵਾਲਿਆਂ ਵੱਲੋਂ ਆਪਾਂ ਰਾਸ਼ਨ ਦੇਣਾ ਆ। ਸੋ ਆਓ, ਇਹ ਆ ਬਚਿੱਤਰ ਸਿੰਘ ਜੋ ਗੁਰਬਾਣੀ ਦੀ ਸੰਥਿਆ ਵੀ ਕਰਦੇ ਆ ਬੱਚਾ ਤੇ ਗੱਤਕਾ ਵੀ ਖੇਡਦਾ। ਸੋ ਆਪਾਂ ਇਹਨਾਂ ਨੂੰ ਭਾਈ ਕੁਲਵੀਰ ਸਿੰਘ ਯੂਕੇ ਵਾਲੇ ਅਤੇ ਕੈਨੇਡਾ ਤੋਂ, ਵਿਕਟੋਰੀਆ ਤੋਂ ਜਿਹੜੀਆਂ ਸੰਗਤਾਂ ਨੇ, ਜਰਮਨ ਤੋਂ, ਯੂਕੇ ਤੋਂ, ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ। ਸੋ ਬੜੀ ਲੋੜ ਸੀ ਇਸ ਪਰਿਵਾਰ ਨੂੰ, ਕਿਉਂਕਿ ਇਹਨਾਂ ਦੀ ਬਚਿੱਤਰ ਦੀ ਜੋ ਮਾਤਾ ਆ ਉਹ ਘਰਾਂ ਦੇ ਵਿੱਚ ਕੰਮ ਕਰਦੇ ਨੇ ਤੇ ਫਿਰ ਜਾ ਕੇ ਆਪਣੇ ਘਰ ਦਾ ਜਿਹੜਾ ਰੁਜ਼ਗਾਰ ਆ, ਗੁੜੀਆ ਵੀ ਇਹਨਾਂ ਦੀਆਂ ਦੋ, ਇੱਕ ਦਾ ਵਿਆਹ ਕਰ ਦਿੱਤਾ, ਇੱਕ ਵਿਆਹੁਣ ਵਾਲੀ ਆ। ਸੋ ਤਾਂ ਕਰਕੇ ਘਰ ਦਾ ਜਿਹੜਾ ਗੁਜ਼ਾਰਾ ਉਹ ਚੱਲਦਾ ਤੇ ਸਾਨੂੰ ਬਹੁਤ ਲੋੜ ਆ ਇਹੋ ਜਿਹੇ ਗੁਰਸਿੱਖ ਬੱਚਿਆਂ ਦੇ। ਆਪਾਂ ਵੱਲੋਂ ਸੰਗਤ ਨੇ ਸਾਥ ਦਿੱਤਾ ਤੇ ਜਿਹੜਾ ਸੌਦਾ ਆ ਉਹ ਬੱਚਿਆਂ ਨੂੰ ਰਾਸ਼ਨ ਆ ਉਹ ਪਹੁੰਚਾਉਣ ਲੱਗੇ ਆ। ਸੋ ਜਿੱਦਾਂ ਆਪਾਂ ਘਰ ਵੇਖੀਏ ਇਹੋ ਜਿਹੇ ਗੁਰਸਿੱਖਾਂ ਦਾ ਤੇ ਬੜੇ ਤਰਸਯੋਗ ਆ ਤੇ ਸੰਗਤਾਂ ਨੂੰ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ ਹੈ ਕਿ ਇਹੋ ਜਿਹੇ ਬੱਚਿਆਂ ਦਾ ਜਿਹੜਾ ਆਉਣ ਵਾਲੇ ਭਵਿੱਖ ਦੇ ਵਿੱਚ ਵਧੀਆ ਬੱਚਾ ਜਿਹੜਾ ਉਹ ਕਵੀਸ਼ਰੀ ਵੀ ਕਰਦਾ ਆ, ਸੰਥਿਆ ਵੀ ਕਰਦਾ ਆ, ਗੱਤਕਾ ਵੀ ਖੇਡਦਾ ਆ। ਸੋ ਇਹੋ ਜਿਹੇ ਬੱਚਿਆਂ ਦਾ ਘਰ ਜਿਹੜਾ ਆ ਉਹ ਸੋਹਣਾ ਬਣੇ, ਕਿਉਂਕਿ ਆਪਾਂ ਘਰ ਦੇ ਜੇ ਹਾਲਾਤ ਵੇਖ ਲਈਏ ਬਹੁਤ ਮਾੜੇ ਨੇ। ਇਹਨਾਂ ਦੇ ਘਰ ਵਿੱਚ ਜੋ ਲੈਟਰਿੰਗ ਬਾਥਰੂਮ ਆ ਉਹ ਵੀ ਬੜੇ ਮਾੜੇ ਹਾਲਾਤਾਂ ਵਿੱਚ ਆ। Khalsa Sewa Trust ਬਟਾਲਾ ਮੁੱਖ ਸੇਵਾਦਾਰ ਭਾਈ ਕੁਲਵੀਰ ਸਿੰਘ ਯੂਕੇ ਵਾਲਿਆਂ ਵੱਲੋਂ ਜਿਹੜਾ ਇਹ ਉਦਮ ਕੀਤਾ ਜਾ ਰਿਹਾ ਕਿ ਜਿੱਥੇ ਵੀ ਕਿਤੇ ਕੋਈ ਗਰੀਬ ਗੁਰਸਿੱਖ ਪਰਿਵਾਰ ਆ ਜਿਨ੍ਹਾਂ ਦੇ ਘਰ ਦਾ ਰੁਜ਼ਗਾਰ ਨਹੀਂ ਚੱਲਦਾ, ਬੜਾ ਔਖਾ ਚੱਲਦਾ ਆ। ਸੋ ਇਹਨਾਂ ਦੇ ਘਰ ਦਾ ਰੁਜ਼ਗਾਰ ਜਿਹੜਾ ਸੀ ਬੜਾ ਔਖਾ ਸੀ। ਹਾਂਜੀ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਕਿੱਦਾਂ ਘਰ ਦਾ ਆਪਣਾ ਗੁਜ਼ਾਰਾ ਜਿਹੜਾ ਉਹ ਕਿੱਦਾਂ ਚੱਲ ਰਿਹਾ?
ਗੁਜ਼ਾਰਾ ਏਦਾਂ ਹੈ ਜੀ ਵੀ ਮੈਂ ਲੋਕਾਂ ਦੇ ਘਰਾਂ ਦੇ ਕੰਮ ਕਰਦੀ ਹਾਂ।
ਠੀਕ ਆ।
ਤੇ ਬਸ ਇਹੀ ਆ ਸਾਡੇ ਰੁਜ਼ਗਾਰ ਹੈ।
ਕਿੰਨੇ ਬੱਚੇ ਆਪਣੇ?
ਬੱਚੇ ਤਿੰਨ ਬੱਚੇ, ਦੋ ਗੁੱਡੀਆਂ।
ਠੀਕ ਆ।
ਤੇ ਇੱਕ ਕਾਕਾ ਹੈ।
ਠੀਕ ਆ।
ਤੇ ਕਾਕਾ ਹੈ, ਦੋ ਬੱਚੇ ਪੜ੍ਹਦੇ ਆ ਤੇ ਵੱਡੀ ਗੁੱਡੀ ਆ ਜੋ ਉਹਦੀ ਵਿਆਹ ਕਰਾ ਦਿੱਤਾ।
ਠੀਕ ਆ। ਪਰਿਵਾਰ ਜਿਹੜਾ ਸੀ ਬਹੁਤ ਲੋੜਵੰਦ ਆ ਤੇ ਇਹਨਾਂ ਨੂੰ ਰਾਸ਼ਨ ਜਿਹੜਾ ਉਹ ਪਹੁੰਚਦਾ ਕੀਤਾ Khalsa Sewa Trust ਵੱਲੋਂ। ਸੋ ਆਪ ਜੀ ਨੂੰ ਪਤਾ ਕਿ ਹੋਰ ਵੀ ਵੱਖ-ਵੱਖ ਪਿੰਡਾਂ ਦੇ ਵਿੱਚ ਜਿੱਦਾਂ ਸੱਠ ਪਰਿਵਾਰਾਂ ਦੇ ਵਿੱਚ ਪਹਿਲਾਂ ਵੀ ਮਹੀਨੇ ਬਾਅਦ ਰਾਸ਼ਨ ਦਿੱਤਾ ਜਾਂਦਾ। ਸੋ ਇਸ ਬਾਰਡਰ ਏਰੀਏ ਤੇ ਵੀ ਜੋ ਸ਼ੁਰੂ ਕੀਤਾ ਗਿਆ ਵੱਖ-ਵੱਖ ਪਿੰਡਾਂ ਦੇ ਵਿੱਚ। ਸੋ ਇਸ ਪਚਾਦੇ ਨਗਰ ਦੇ ਵਿੱਚ ਆਪਾਂ ਪਹੁੰਚ ਕੇ ਜੋ ਕੈਨੇਡਾ ਦੀ ਸੰਗਤ ਆ, ਵਿਕਟੋਰੀਆ ਦੀ ਅਤੇ ਜਰਮਨ ਦੀ ਅਤੇ ਯੂਕੇ ਦੀਆਂ ਸਾਧ ਸੰਗਤੋਂ ਰਲ ਮਿਲ ਕੇ ਜੋ ਭਾਈ ਕੁਲਵੀਰ ਸਿੰਘ ਯੂਕੇ ਵਾਲੇ ਦਾ ਸਾਥ ਦਿੱਤਾ ਜਾ ਰਿਹਾ। ਸੋ ਇਸ ਪਰਿਵਾਰ ਨੂੰ ਪਚਾਦੇ ਪਿੰਡ ਵਿੱਚ ਜੋ ਦੋ ਬੱਚੇ ਨੇ, ਇਹਨਾਂ ਦੀ ਮਾਤਾ ਏ ਤੇ ਜਿਹੜੇ ਪਿਤਾ ਨੇ ਉਹ ਥੋੜੇ ਐਬਸੈਂਟ ਰਹਿੰਦੇ ਨੇ, ਤਾਂ ਕਰਕੇ ਕੋਈ ਰੁਜ਼ਗਾਰ ਨਹੀਂ ਚੱਲਦਾ। ਸੋ ਮਾਤਾ ਘਰਾਂ ਦੇ ਵਿੱਚ ਕੰਮ ਕਰਦੀ, ਇਹਨਾਂ ਦੀ ਮੰਮੀ ਜਿਹੜੀ ਆ ਤੇ ਆਪਣੇ ਘਰ ਦਾ ਰੁਜ਼ਗਾਰ ਚਲਾਉਂਦੀ ਹੈ। ਸੋ ਇਸ ਬਾਰਡਰ ਏਰੀਏ ਤੇ ਵੀ ਬੜੇ ਪਰਿਵਾਰ ਇਦਾਂ ਦੇ ਗੁਰਸਿੱਖ ਪਰਿਵਾਰ ਨੇ ਜਿਨ੍ਹਾਂ ਦੀ ਸਾਰ ਲੈਣ ਵਾਲਾ ਕੋਈ ਨਹੀਂ ਆ। ਸੋ ਅੱਜ ਇਹ ਉਦਮ ਕੀਤਾ ਗਿਆ। ਹਾਂਜੀ ਭਾਈ ਬਚਿੱਤਰ ਸਿੰਘ ਜੀ, ਖੁਸ਼ ਹੋ?